ਟਾਵਰ ਬੂਫਰ ਲੈ ਕੇ ਚੈੱਕ ਕਰ ਲਓ, ਬੇਸ ਬੂਸ ਲੱਗੀ ਹੂ ਬਾਈ। ਕਿੰਨੇ ਕੁ ਰੁਪਏ ਦਾ ਆ?
ਇਹ ਬਾਈ ਪੰਦਰਾਂ ਸੌ ਰੁਪਏ ਦਾ।
ਪੰਦਰਾਂ ਸੌ ਰੁਪਏ ਦਾ।
ਹਾਂਜੀ
ਆ ਚੈੱਕ ਕਰੀ ਬਾਈ, ਕਹਿੰਦਾ ਪੰਦਰਾਂ ਸੌ ਰੁਪਏ, ਦੋ ਸਪੀਕਰ ਹੋਣਗੇ, ਇੱਕ ਬੇਸ, ਤਿੰਨ ਸਪੀਕਰ ਇਹਦੇ ਵਿੱਚ।
ਹਾਂਜੀ, ਨਾਲ ਗਿਫਟ ਫ੍ਰੀ ਆ ਦੀਵਾਲੀ ਤੱਕ।
ਅੱਛਾ, ਨਾਲ ਆ ਗਿਫਟ ਫਰੀ ਦੀਵਾਲੀ ਤੱਕ। ਆ ਪਿਆਰਾ ਜਿਹਾ ਗਿਫਟ ਬਿਲਕੁਲ ਫਰੀ ਆ, ਤੁਹਾਨੂੰ ਪੰਦਰਾਂ ਸੌ ਰੁਪਏ ਦਾ ਮਿਲੂਗਾ ਵੀਰੇ।
ਹਾਂਜੀ,
ਆਉਣਾ ਕਿੱਥੇ ਦੱਸੀ ਬਾਈ ਮਾੜਾ ਜਿਹਾ।
ਪੀਆਰਟੀਸੀ ਡਿਪੂ ਦੇ ਸਾਹਮਣੇ ਘਮਿਆਰਾਂ ਵਾਲੀ ਗਲੀ ਦੇ ਵਿੱਚ ਸੱਜੇ ਹੱਥ ਤੇਰ੍ਹਵੀਂ ਦੁਕਾਨ, ਮਾਨ ਇਲੈਕਟ੍ਰੋਨਿਕਸ ਬੁਢਲਾਡਾ।
ਪੱਚੀ ਲੀਟਰ ਦਾ ਗੀਜ਼ਰ ਲੈ ਕੇ ਚੈੱਕ ਕਰ ਲਓ ਬਾਈ, ਕਿੰਨੇ ਕੁ ਰੁਪਏ ਦਾ ਇਹ?
ਇਹ ਵੀਰੇ ਹਿੰਦੁਸਤਾਨ ਕੰਪਨੀ ਦਾ ਗੀਜ਼ਰ ਹੈ ਜੀ, ਇਹ ਪੈਂਤੀ ਸੌ ਰੁਪਏ ਦਾ ਜੀ।
ਠੀਕ ਹੈ ਬਾਈ, ਆਹ ਗੀਜ਼ਰ ਪੈਂਤੀ ਸੌ ਰੁਪਏ ਦਾ, ਫਿਰ ਗਾਰੰਟੀ ਹੋਣੀ ਬਾਈ ਇਹਦੀ ਇੱਕ ਸਾਲ ਦੀ।
ਹਾਂਜੀ ਹਾਂਜੀ, ਇੱਕ ਸਾਲ ਦੀ ਗਾਰੰਟੀ ਹੈ ਵੀਰੇ ਆਨਲਾਈਨ। ਹਾਂਜੀ, ਘਰੇ ਆ ਕੇ ਕਰਕੇ ਜਾਊਗਾ।
ਆ ਅੱਛਾ, ਬੰਦਾ ਘਰੇ ਆਊਗਾ।
ਹਾਂਜੀ ਹਾਂਜੀ,
ਆ ਚੱਕ ਵੀਰੇ, ਇੱਕ ਸਾਲ ਦੀ ਗਾਰੰਟੀ ਉਹ ਗੀਜ਼ਰ ਦੀ, ਤੁਹਾਨੂੰ ਪੱਚੀ ਲੀਟਰ ਦਾ ਪੈਂਤੀ ਸੌ ਰੁਪਏ ਦਾ ਮਿਲੂਗਾ, ਨਾਲ ਗਿਫਟ ਵੀ ਆ।
ਨਾਲ ਗਿਫਟ ਫ੍ਰੀ। ਹਾਂਜੀ ਹਾਂਜੀ
ਆ ਚੱਕ ਬਾਈ ਕਹਿੰਦਾ ਨਾਲ ਪਿਆਰਾ ਜਿਹਾ ਗਿਫਟ ਰੀ, ਪੱਚੀ ਲੀਟਰ ਦਾ ਗੀਜ਼ਰ ਪੈਂਤੀ ਸੌ ਰੁਪਏ ਦਾ ਮਿਲੂਗਾ, ਨਾਲ ਗਿਫਟ ਹੋਊਗਾ ਵੀਰੇ। ਇੱਕ ਸਾਲ ਦੀ ਫੁੱਲ ਗਾਰੰਟੀ, ਬੰਦਾ ਘਰੇ ਆ ਕੇ ਠੀਕ ਕਰਕੇ ਕੋਈ ਦਿੱਕਤ ਆ ਗਈ।
ਹਾਂਜੀ ਹਾਂਜੀ ਹਾਂਜੀ, ਪੀਆਰਟੀਸੀ ਡਿਪੂ ਦੇ ਸਾਹਮਣੇ ਘਮਿਆਰਾਂ ਵਾਲੀ ਗਲੀ 'ਚ ਸੱਜੇ ਹੱਥ ਤੇਰ੍ਹਵੀਂ ਦੁਕਾਨ ਆ ਜੀ, ਮਾਨ ਇਲੈਕਟ੍ਰੋਨਿਕਸ ਬੁਢਲਾਡਾ।
ਆਉਣਾ ਕਿੱਥੇ ਦੱਸੀ ਬਾਈ ਮਾੜਾ ਜਿਹਾ। ਹਾਂਜੀ ਵੀਰੇ, ਦੀਵਾਲੀ ਤੇ ਬਾਈਆਂ ਨੇ ਵੱਡਾ ਧਮਾਕਾ ਕਰਤਾ, ਐਲਸੀਡੀ ਲੈ ਕੇ ਤੁਹਾਡੇ ਵਾਸਤੇ। ਕਿੰਨੇ ਇੰਚੀ ਆ ਬਈ ਇਹ?
ਬੱਤੀ ਇੰਚ ਵੀਰੇ,
ਬੱਤੀ ਇੰਚ ਐਲਸੀਡੀ ਖਾਊਗੀ ਸੱਤ ਅੱਠ ਹਜ਼ਾਰ ਰੁਪਏ ਦੀ ਇਹ।
ਛੇ ਹਜ਼ਾਰ ਰੁਪਏ ਦੀ ਆ ਵੀਰੇ।
ਆਹ ਐਲਸੀਡੀ, ਆਹ ਐਲਸੀਡੀ ਤੁਹਾਨੂੰ ਮਿਲੂਗੀ ਛੇ ਹਜ਼ਾਰ ਰੁਪਏ ਦੀ।
ਹਾਂਜੀ, ਫਰੇਮਲੈਸ ਐਲਸੀਡੀ ਛੇ ਹਜ਼ਾਰ,
ਤੇ ਦੀਵਾਲੀ ਤੇ ਬਾਈਆਂ ਨੇ ਵੱਡਾ ਧਮਾਕਾ ਇੱਕ ਹੋਰ, ਜਿਹੜਾ ਐਲਸੀਡੀ ਲੈ ਕੇ ਉਹਨੂੰ ਆ ਗਿਫਟ ਬਿਲਕੁਲ ਫਰੀ ਮਿਲੂਗਾ, ਆਹ ਸਟੈਂਡ ਵੀ ਫਰੀ।
ਆ ਵੀ ਨਾਲ ਗਿਫਟ ਆ ਜੀ। ਹਾਂਜੀ ਹਾਂਜੀ
ਆਹ ਚੱਕ, ਨਾਲ ਸਟੈਂਡ, ਨਾਲ ਗਿਫਟ, ਨਾਲ ਐਲਈਡੀ ਤੁਹਾਨੂੰ ਕਿੰਨੇ ਦੀ? ਛੇ ਹਜ਼ਾਰ ਰੁਪਏ ਦੀ ਬੱਤੀ ਇੰਚੀ ਮਿਲੂਗੀ।
ਹਾਂਜੀ ਹਾਂਜੀ,
ਐਡਰੈਸ ਦੱਸਿਓ ਬਈ, ਆਉਣਾ ਕਿੱਥੇ ਆ ਫਿਰ?
ਪੀਆਰਟੀਸੀ ਡਿਪੂ ਦੇ ਸਾਹਮਣੇ ਘਮਿਆਰਾਂ ਵਾਲੀ ਗਲੀ ਦੇ ਵਿੱਚ ਸੱਜੇ ਹੱਥ ਤੇਰ੍ਹਵੀਂ ਦੁਕਾਨ ਆ ਜੀ, ਮਾਨ ਇਲੈਕਟ੍ਰੋਨਿਕਸ।
ਬੁਢਲਾਡੇ ਸ਼ਹਿਰ ਦੇ ਵਿੱਚ ਮਾਨ ਇਲੈਕਟ੍ਰੋਨਿਕਸ।
ਹਾਂਜੀ,
ਭਗਵੰਤ ਮਾਨ ਨੇ ਯੂਨਿਟਾਂ ਫਰੀਆਂ ਕਰਦੇ ਤੇ ਲਾਹਾ ਲੈ ਲਓ। ਆ ਬਿਜਲੀ ਦਾ ਚੁੱਲ੍ਹਾ ਬਈ ਕਿੰਨੇ ਕੁ ਰੁਪਏ ਦਾ?
ਇਹ ਵੀਰੇ ਚੌਦਾਂ ਸੌ ਵਾਟ ਦਾ ਕੇ ਡਬਲਯੂ ਡਬਲਯੂ ਦਾ ਦੋ ਹਜ਼ਾਰ ਰੁਪਏ ਦਾ ਵੀਰੇ।
ਠੀਕ ਹੈ, ਆ ਦੋ ਹਜ਼ਾਰ ਰੁਪਏ ਦਾ, ਗਾਰੰਟੀ।
ਹਾਂਜੀ, ਇੱਕ ਸਾਲ ਦੀ ਆਨਲਾਈਨ ਆ, ਘਰੇ ਆ ਕੇ ਮਕੈਨਿਕ ਕਰਕੇ ਜਾਊ।
ਆ ਚੱਕ ਵੀਰੇ, ਇੱਕ ਸਾਲ ਦੀ ਫੁੱਲ ਗਾਰੰਟੀ। ਬੰਦਾ ਜੇ ਕੋਈ ਦਿੱਕਤ ਹੁੰਦੀ ਘਰੇ ਆ ਕੇ ਠੀਕ ਕਰਕੇ ਕੋਈ ਪੈਸਾ ਨਹੀਂ ਦਿੰਦਾ ਉਹ, ਕੋਈ ਪੈਸਾ ਨਹੀਂ ਲੈਂਦਾ।
ਨਹੀਂ ਨਹੀਂ,
ਕਿੰਨੇ ਦਾ ਪਊਗਾ ਇਹ?
ਦੋ ਹਜ਼ਾਰ ਰੁਪਏ ਦਾ।
ਦੋ ਹਜ਼ਾਰ ਰੁਪਏ ਦਾ। ਠੀਕ ਆ ਬਾਈ, ਠੀਕ ਹੈ।
ਦੀਵਾਲੀ ਤੱਕ ਆਹ ਸਕੀਮ ਲਾ ਰੱਖੀ ਇਹਦੇ ਨਾਲ ਘੁੰਮਣ ਵਾਲਾ ਬੱਲਬ ਫ੍ਰੀ ਹੈ ਜੀ।
ਦੋ ਹਜ਼ਾਰ ਰੁਪਏ ਦਾ ਘੁੰਮਣ ਵਾਲਾ ਬੱਲਬ ਫਰੀ ਹੋਊ। ਆ ਚੈੱਕ ਕਰੋ, ਏਦਾਂ ਦਾ ਬੱਲਬ ਬਿਲਕੁਲ ਨਾਲ ਫਰੀ ਹੋਊਗਾ।
ਹਾਂਜੀ ਹਾਂਜੀ ਹਾਂਜੀ,
ਆਉਣਾ ਕਿੱਥੇ? ਮਾਨ ਇਲੈਕਟ੍ਰੋਨਿਕਸ, ਪੀਆਰਟੀਸੀ ਦਾ ਜਿਹੜਾ ਉਹ ਆਪਣਾ ਡਿਪੂ ਦੇ ਸਾਹਮਣੇ ਗਲੀ 'ਚ,
ਡਿਪੂ ਆ ਉਹਦੇ ਸਾਹਮਣੇ। ਹਾਂ, ਉਹਦੇ ਸਾਹਮਣੇ ਗਲੀ ਆ ਘਮਿਆਰਾਂ ਵਾਲੀ, ਉਹਦੇ ਵਿੱਚ ਤੇਰ੍ਹਵੀਂ ਦੁਕਾਨ ਆ ਵੀਰੇ।
ਤੇਰਵੀਂ ਦੁਕਾਨ ਵੀਰੇ। ਹਾਂਜੀ, ਤੁਹਾਡੇ ਵਾਸਤੇ ਪਾਣੀ ਤੱਤਾ ਕਰਨ ਵਾਲਾ ਰਾਡ ਲੈ ਕੇ ਚੈੱਕ ਕਰ ਲਓ ਬਾਈ। ਬਾਈ ਗਾਰੰਟੀ ਕਿੰਨੀ ਕਰੀ?
ਇਹਦੀ ਇਕੱਤੀ ਮਾਰਚ ਤੱਕ ਦੀ ਆ ਵੀਰੇ, ਮੈਂ ਦੋ ਹਜ਼ਾਰ ਛੱਬੀ ਤੱਕ
ਇਕੱਤੀ ਮਾਰਚ ਤੱਕ, ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਇਹਦੀ ਫੁੱਲ ਗਾਰੰਟੀ ਹੈ। ਜੇ ਕੋਈ ਦਿੱਕਤ ਆ ਗਈ ਪੀਸ ਟੂ ਪੀਸ ਚੇਂਜ ਕਰਕੇ ਦੇਗਾ।
ਤਾਂ ਫ੍ਰੀ। ਹਾਂਜੀ ਹਾਂਜੀ ਹਾਂਜੀ,
ਆਹ ਪੀਸ ਟੂ ਪੀਸ ਬਾਈ ਚੇਂਜ ਕਰਕੇ ਦੇਊਗਾ ਦੀਵਾਲੀ ਤੱਕ।
ਇਹਦੇ ਨਾਲ ਆ ਫ੍ਰੀ।
ਆਹ ਐਲਈਡੀ ਬੱਲਬ ਤੁਹਾਨੂੰ ਬਿਲਕੁਲ ਫਰੀ ਮਿਲੂਗਾ ਵੀਰੇ। ਆਹ ਚੈੱਕ ਕਰ ਲਓ, ਇਦਾਂ ਦਾ ਬੱਲਬ ਹੋਊਗਾ। ਆਉਣਾ ਕਿੱਥੇ ਤੁਸੀਂ ਦੱਸਿਓ ਬਾਈ ਮਾੜਾ ਜਿਹਾ।
ਪੀਆਰਟੀਸੀ ਡਿਪੂ ਦੇ ਸਾਹਮਣੇ ਘਮਿਆਰਾਂ ਵਾਲੀ ਗਲੀ 'ਚ ਸੱਜੇ ਹੱਥ ਤੇਰ੍ਹਵੀਂ ਦੁਕਾਨ ਜੀ, ਮਾਨ ਇਲੈਕਟ੍ਰੋਨਿਕ ਬੁਢਲਾਡਾ।
ਬੱਲਬ ਆ ਵੀ ਨੌ ਵਾਟ ਦੀ, ਕਿੰਨੇ ਰੁਪਏ ਦਾ ਬਾਈ ਇਹ?
ਹਾਂਜੀ ਹਾਂਜੀ, ਇਹ ਬਿਨੇ ਕੰਪਨੀ ਦੇ ਵੀਰੇ ਪੰਜ ਸੌ ਦੇ ਦਸ ਪੀਸ ਨੇ।
ਠੀਕ ਹੈ, ਰੇਨ ਵਾਲਾ ਇੱਕ ਸਾਲ ਦੀ ਗਾਰੰਟੀ ਹੋਊਗੀ, ਪੰਜ ਸੌ ਦੇ ਦਸ ਪੀਸ ਮਿਲਣਗੇ, ਪਰ ਗਾਰੰਟੀ ਇੱਕ ਸਾਲ ਦੀ ਹੈ।
ਹਾਂਜੀ, ਇੱਕ ਸਾਲ ਦੀ ਗਾਰੰਟੀ ਆ। ਹਾਂ, ਦੀਵਾਲੀ ਤੱਕ ਇਹਨਾਂ ਨਾਲ ਆਹ ਬੱਲਬ ਫ੍ਰੀ ਹੈ ਘੁੰਮਣ ਵਾਲਾ।
ਨੌ ਵਾਟ ਦੇ ਬੱਲਬ ਹੋਣਗੇ। ਜਦੋਂ ਦੀਵਾਲੀ ਤੱਕ ਬਈ ਆਹ ਬੱਲਬ ਬਿਲਕੁਲ ਤੁਹਾਨੂੰ ਫਰੀ ਮਿਲੂ ਦਸ ਪੀਸਾਂ ਦੇ ਨਾਲ।
ਹਾਂਜੀ ਹਾਂਜੀ,
ਆਉਣਾ ਕਿੱਥੇ ਦੱਸੀ ਬਾਈ ਮਾੜਾ ਜਿਹਾ।
ਪੀਆਰਟੀਸੀ ਡਿਪੂ ਦੇ ਸਾਹਮਣੇ ਘਮਿਆਰਾਂ ਵਾਲੀ ਗਲੀ 'ਚ ਸੱਜੇ ਹੱਥ ਤੇਰ੍ਹਵੀਂ ਦੁਕਾਨ, ਮਾਨ ਇਲੈਕਟ੍ਰੋਨਿਕਸ ਬੁਢਲਾਡਾ।
ਸਾਡੇ ਵਾਸਤੇ ਡਿਸ਼ ਟੀਵੀ ਦਾ ਰਿਸੀਵਰ ਲੈ ਕੇ ਆਏ, ਜਿਹੜੇ ਤੇ ਚਾਰ ਸਾਲ ਪੰਜਾਬੀ ਚੈਨਲ ਬਿਲਕੁਲ ਫ੍ਰੀ ਚੱਲਣਗੇ ਫਿਲਮਾਂ ਵਾਲੇ। ਆਹ ਰਿਸੀਵਰ ਕਿੰਨੇ ਰੁਪਏ ਦਾ ਬਾਈ?
ਪੰਦਰਾਂ ਸੌ ਰੁਪਏ ਦਾ ਵੀਰੇ।
ਪੰਦਰਾਂ ਸੌ ਰੁਪਏ ਦਾ ਰਿਸੀਵਰ ਮਿਲੂਗਾ, ਚਾਰ ਸਾਲ ਬਿਲਕੁਲ ਚੈਨਲ ਫ੍ਰੀ ਚੱਲਣਗੇ, ਸਾਲ ਦੀ ਦੀ ਗਾਰੰਟੀ ਹੋਊਗੀ ਵੀਰੇ।
ਹਾਂਜੀ ਹਾਂਜੀ।
ਆਉਣਾ ਕਿੱਥੇ ਹੈ ਤੁਸੀਂ?
ਨਾਲ ਇਹਦਾ ਗਿਫਟ ਫ੍ਰੀ ਹੈ ਜੀ।
ਅੱਛਾ, ਗਿਫਟ ਫ੍ਰੀ ਦੀਵਾਲੀ ਤੱਕ ਆ ਪਿਆਰਾ ਜਿਹਾ ਬੱਲਬ ਬਿਲਕੁਲ ਫ੍ਰੀ ਹੋਊਗਾ ਵੀਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਉਣਾ ਕਿੱਥੇ, ਦੱਸੀ ਮਾੜਾ ਜਿਹਾ।
ਪੀਆਰਟੀਸੀ ਡਿਪੂ ਦੇ ਸਾਹਮਣੇ ਘੁਮਿਆਰਾਂ ਵਾਲੀ ਗਲੀ 'ਚ ਸੱਜੇ ਹੱਥ ਤੇਰ੍ਹਵੀਂ ਦੁਕਾਨ, ਮਾਨ ਇਲੈਕਟ੍ਰੋਨਿਕਸ ਬੁਢਲਾਡਾ।